ਕਾਫੀ ਭਰਾਵਾਂ ਦੀ ਭਰਾਵੋ ਡਿਮਾਂਡ ਰਹਿੰਦੀ ਵੀ ਸੋਨਾਲੀਕਾ R X, R X show 'ਚ ਕੋਈ ਸੋਨਾਲੀਕਾ ਹੋਵੇ ਤਾਂ ਸਾਨੂੰ ਚਾਹੀਦਾ ਭਰਾਵੋ। R X Sonalika ਦੀ ਕਾਫੀ ਡਿਮਾਂਡ ਆ ਭਰਾਵੋ। ਇਹ ਟਰੈਕਟਰ ਵੜੈਚ ਟਰੈਕਟਰ ਜੀ ਤੇ ਆ ਕੇ ਲੱਗ ਚੁੱਕਿਆ ਹੈਗਾ ਭਰਾਵੋ। ਕਾਫੀ ਭਰਾਵਾਂ ਦੀ ਡਿਮਾਂਡ ਸੀਗੀ ਵੀ ਆਹ ਸ਼ੋਅ 'ਚ ਅਸੀਂ ਸੋਨਾਲੀਕਾ ਲੈਣਾਗਾ। ਆ ਇਹ ਬਾਕੀ ਸ਼ੋਆਂ 'ਚ ਸਾਡੇ ਕੋਲ ਆਉਂਦੀ ਰਹਿੰਦੇ ਵੀ ਇਹ ਸ਼ੋਅ 'ਚ ਘੱਟ ਆਉਂਦਾਗਾ। ਕਾਫੀ ਭਰਾਵਾਂ ਦੀ ਡਿਮਾਂਡ ਰਹਿੰਦੀ ਸੀਗੀ ਵੀ R X show ਵਾਲਾ ਅਸੀਂ ਸੋਨਾਲੀਕਾ ਲੈਣਾ, ਤੇ ਇਹ ਸਾਡੇ ਕੋਲ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਲੱਗ ਚੁੱਕਾਗਾ। ਤਿੰਨ ਲੱਖ ਤੀਹ ਹਜ਼ਾਰ ਰੁਪਈਆ ਇਹਦੀ ਕੀਮਤ ਆ ਭਰਾਵੋ, ਤਿੰਨ ਲੱਖ ਤੀਹ ਹਜ਼ਾਰ ਰੁਪਈਆ, ਤੇ ਬਾਕੀ ਇਹਦੇ ਉੱਤੇ ਲੱਖ ਰੁਪਈਆ ਭਰ ਕੇ ਬਾਕੀ ਇਹਦੇ ਉੱਤੇ ਲੋਨ ਹੋ ਜਾਊਗਾ ਟਰੈਕਟਰ ਦੇ। ਲੱਖ ਰੁਪਈਆ ਭਰ ਕੇ ਤੁਸੀਂ ਇਹ ਵੜੈਚ ਟਰੈਕਟਰ ਤੋਂ ਆ ਕੇ ਟਰੈਕਟਰ ਖਰੀਦ ਸਕਦੇ ਹੋ। ਅੱਗੇ ਆ ਗਿਆ ਬਵੰਜਾ ਤਰਵੰਜਾ ਦਸ, ਤਰਵੰਜਾ ਦਸ ਗੇਅਰ ਪ੍ਰੋ ਆ ਗਿਆ ਭਰਾਵੋ। ਐ ਮੰਨ ਲਓ ਤੁਹਾਡੇ ਕੋਲ ਬਵੰਜਾ ਦਸ ਵੀ ਆਉਣ ਵਾਲੇ ਦਿਨਾਂ 'ਚ ਵੀਹ ਮਾਡਲ, ਇੱਕੀ ਮਾਡਲ, ਬਾਈ ਮਾਡਲ ਤੇ ਐ ਮੰਨ ਲਓ ਕਾਫੀ ਪੰਜ ਚਾਰ ਪੰਜ ਪੀਸ ਭਰਾਵੋ ਬੁੱਧਵਾਰ ਨੂੰ ਸਾਡੇ ਕੋਲੇ ਆ ਕੇ ਲੱਗ ਜਾਣਗੇ। ਕਿਹੜੇ ਭਰਾ ਬੁੱਧਵਾਰ ਤਲਵੰਡੀ ਸਾਬੋ ਮੰਡੀ ਤੇ ਆਉਣਗੇ, ਜਰੂਰ ਵੜੈਚ ਟਰੈਕਟਰ ਜੀ ਤੇ ਆ ਕੇ ਜਾਓ। ਤੁਹਾਨੂੰ ਇੱਥੇ ਕਾਫੀ ਗਿਣਤੀ 'ਚ ਭਰਾਵੋ ਪੱਚੀ ਤੋਂ ਤੀਹ ਟਰੈਕਟਰ ਤੁਹਾਨੂੰ ਮਿਲ ਸਕਦੇ ਆ, ਕਿਉਂ ਤਲਵੰਡੀ ਸਾਬੋ ਤੋਂ ਵੀਹ ਕਿਲੋਮੀਟਰ ਸਾਡਾ ਪਿੰਡ ਆ ਭਰਾਵੋ। ਇਹ ਗੇਅਰ ਪ੍ਰੋ ਟਰੈਕਟਰ ਆ, ਦੋ ਹਜ਼ਾਰ ਤੇਈ ਮਾਡਲ ਆ, ਦੋ ਹਜ਼ਾਰ ਤੇਈ ਮਾਡਲ ਆ। ਇਹਦਾ ਰੇਟ ਹੈਗਾ ਭਰਾਵੋ ਸੱਤ ਲੱਖ ਨੱਬੇ ਹਜ਼ਾਰ, ਸੱਤ ਲੱਖ ਨੱਬੇ ਹਜ਼ਾਰ ਰੁਪਈਆ ਭਰਾਵੋ ਇਹਦਾ ਰੇਟ ਆ। ਬਾਕੀ ਇਹਦਾ ਮੌਕੇ ਤੇ ਡਿਸਕਾਊਂਟ ਹੋ ਜਾਊਗਾ, ਸਾਢੇ ਛੇ ਲੱਖ ਰੁਪਈਏ ਦਾ ਇਹਦੇ ਉੱਤੇ ਲੋਨ ਵੀ ਹੋ ਜਾਊਗਾ। ਇਹ ਤਰਵੰਜਾ ਦਸ ਗੇਅਰ ਪ੍ਰੋ ਆ, ਚਾਰ ਸਪੀਡ ਚ ਆ, ਚਾਰ ਸਪੀਡ ਚ ਆ ਭਰਾਵੋ। ਚਾਰ ਸਪੀਡ ਚ ਸਾਡੇ ਕੋਲੇ ਕਾਫੀ ਟਰੈਕਟਰ ਲੱਗ ਗਏ, ਬਵੰਜਾ ਦਸ ਲੱਗ ਗਿਆ, ਤਰਵੰਜਾ ਦਸ ਲੱਗ ਗਿਆ, ਚੁਰੰਜਾ ਜ਼ੀਰੋ ਪੰਜ ਚਾਰ ਵੀਲ ਡਰਾਈਵ ਚ ਲੱਗ ਗਿਆ। ਜੌਂਡੀਅਰ ਸਾਡੇ ਕੋਲ ਪੰਜਾਹ ਪੰਜਾਹ ਡੀ ਵੀ ਮਿਲ ਜੂ, ਤਰਵੰਜਾ ਪੰਜ ਵੀ ਮਿਲ ਜੂ। ਕਾਫੀ ਗਿਣਤੀ 'ਚ ਭਰਾਵੋ ਸਾਡੇ ਕੋਲੇ johndeere ਟਰੈਕਟਰ ਕਾਫੀ ਗਿਣਤੀ 'ਚ ਆ ਕੇ ਤੁਹਾਨੂੰ ਮਿਲ ਜਾਣਗੇ। ਪੰਜਾਹ ਪੰਜਾਹ ਡੀ ਵੀ ਮਿਲ ਜੂ ਤੁਹਾਨੂੰ। ਅਗਲੀ ਦਿਖਾਉਣੇ ਆ, ਸਾਹਮਣੇ ਖੜੇ, ਇੱਧਰ ਮਾਰਦੇ ਮੁੰਡਿਆ ਕੈਮਰਾ, ਬਹੁਤ ਸਾਫ਼ ਹਾਲਤ 'ਚ ਇੱਧਰ ਵੀ ਟਰੈਕਟਰ ਲੱਗੇ ਖੜੇ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਜਿਵੇਂ ਤੁਹਾਨੂੰ ਇਹਦਾ ਰੇਟ ਦੱਸਿਆ ਹੈਗਾ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ ਇਹਦਾ ਤਰਵੰਜਾ ਦਸ ਦਾ ਰੇਟ ਆ। ਬਵੰਜਾ ਦਸ ਸਾਡੇ ਕੋਲੇ ਭਰਾਵੋ ਐ ਮੰਨ ਲਓ ਦੋ ਤਾਂ ਦੋ ਹਜ਼ਾਰ ਵੀਹ ਮਾਡਲ ਆ ਤੇ ਇੱਕ ਇੱਕੀ ਮਾਡਲ ਆ, ਉਹ ਵੀ ਟਰੈਕਟਰ ਐ ਮੰਨ ਲਓ ਕੱਲ੍ਹ ਨੂੰ ਜਾਂ ਪਰਸੋਂ ਆ ਕੇ ਇੱਥੇ ਵੜੈਚ ਟਰੈਕਟਰ ਤੇ ਆ ਕੇ ਲੱਗ ਜਾਣਗੇ ਭਰਾਵੋ। ਅੱਗੇ ਸਵਰਾਜ ਅੱਠ ਸੌ ਪਚਵੰਜਾ ਖੜਾ ਗਾ, ਥ੍ਰੀ ਸਪੀਡ, ਥ੍ਰੀ ਸਪੀਡ ਝੋਟਾ ਟਰੈਕਟਰ ਆ ਭਰਾਵੋ ਇਹ। ਇਹ ਐ ਮੰਨ ਲਓ ਟਾਇਰ ਟੂਰ ਹਜੇ ਨਾਲ ਦੇ ਪਚਾਨਵੇਂ ਪੈਸੇ ਪਏ ਆ, ਐਮ ਆਰ ਐਫ ਹਜੇ ਮਾੜਾ ਮਾੜਾ ਰੜਕੀ ਜਾਂਦਾ ਨਾਲ ਦੀ ਪਿਆ, ਤਿੰਨ ਸਾਢੇ ਤਿੰਨ ਸੌ ਘੰਟਾ ਚੱਲਿਆ ਹੈਗਾ। ਇਹਦਾ ਰੇਟ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ, ਸਾਢੇ ਛੇ ਲੱਖ ਰੁਪਈਆ ਇਹ ਟਰੈਕਟਰ ਤੇ ਲੋਨ ਵੀ ਕਰਵਾ ਕੇ ਦੇ ਦਿਆਂਗੇ। ਇਹ ਟਰੈਕਟਰ ਵੀ ਵੜੈਚ ਟਰੈਕਟਰ ਤੋਂ ਆ ਕੇ ਖਰੀਦ ਸਕਦੇ ਹੋ। ਸੋਨਾਲੀਕਾ ਸਾਡੇ ਕੋਲੇ ਭਰਾਵੋ ਇੱਕ ਆ ਖੜਾ ਗਾ, ਇਹ ਹੈਗਾ ਦੋ ਹਜ਼ਾਰ ਤੇ ਪੰਦਰਾਂ ਮਾਡਲ, ਦੋ ਹਜ਼ਾਰ ਪੰਦਰਾਂ ਮਾਡਲ ਸੋਨਾਲੀਕਾ ਹੈਗਾ ਤੇ ਇਹਦੇ ਬਿਲਕੁਲ ਨਵੇਂ ਟਾਇਰ ਆ, ਮੂਹਰਲੇ ਟਾਇਰ ਨਾਲ ਦੀ ਆ, ਇਹਦੇ ਨਵੇਂ ਟਾਇਰ ਆ ਭਰਾਵੋ। ਇਹਦਾ ਰੇਟ ਹੈਗਾ ਗਾ ਚਾਰ ਲੱਖ ਚਾਲੀ ਹਜ਼ਾਰ, ਚਾਰ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ ਸਾਡੇ ਕੋਲੇ। ਐ ਮੰਨ ਲਓ ਇਹ ਇੱਕ ਚੌਦਾਂ ਮਾਡਲ, ਉਹ ਵੀ ਨਵੇਂ ਟਾਇਰਾਂ 'ਚ, ਉਹਦਾ ਚਾਰ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ। ਤੇ ਇੱਕ ਗਿਆਰਾਂ ਮਾਡਲ ਆ ਤੇ ਇੱਕ ਸਾਹਮਣੇ ਸਾਡੇ ਕੋਲੇ ਦੋ ਹਜ਼ਾਰ ਇੱਕੀ ਮਾਡਲ ਖੜਾ, ਇੱਧਰ ਵੀ ਮਾਰੀ ਮੁੰਡਿਆ ਕੈਮਰਾ, ਦੋ ਹਜ਼ਾਰ ਇੱਕੀ ਮਾਡਲ ਖੜਾ ਗਾ। ਇਹਦਾ ਰੇਟ ਹੈਗਾ ਗਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ, ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ।
ਅੱਗੇ ਆ ਗਿਆ ਅਰਜਨ ਪੰਜ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ ਆ ਭਰਾਵੋ। ਅਰਜਨ ਪੰਜ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ ਆ, ਸੈਂਟਰ ਗੇਅਰ ਆ, ਸਤਾਰਾਂ ਅਠਾਰਾਂ ਸੌ ਘੰਟਾ ਟਰੈਕਟਰ ਚੱਲਿਆ ਹੋਇਆ, ਬਿਲਕੁਲ ਨਵਾਂ ਨਕੋਰ ਟਰੈਕਟਰ। ਪੀ ਬੀ ਇਕੱਤੀ ਯੂ ਬਿਆਸੀ ਪੰਦਰਾਂ ਨੰਬਰ ਹੈ ਟਰੈਕਟਰ ਦਾ। ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਆ ਭਰਾਵੋ, ਪੰਜ ਲੱਖ ਪੰਦਰਾਂ ਹਜ਼ਾਰ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ। ਅੱਗੇ ਤਰਵੰਜਾ ਪੰਜ ਖੜਾ ਗਾ, ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਆ, ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ, ਇਹਦਾ ਰੇਟ ਵੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਭਰਾਵੋ। ਇਹ ਵੀ ਤੁਸੀਂ ਵੜੈਚ ਟਰੈਕਟਰ ਜਿੱਤੇ ਆ ਗਏ ਭਰਾਵੋ, ਇਹ ਟਰੈਕਟਰ ਵੀ ਖਰੀਦ ਕੇ ਲਿਜਾ ਸਕਦੇ ਹੋ। ਇਹਦਾ ਰੇਟ ਹੈਗਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ। ਅੱਗੇ ਫੋਰ ਬਾਈ ਫੋਰ ਖੜਾ ਗਾ, ਇਹ ਵੀ ਤੁਹਾਨੂੰ ਦਿਖਾਈ ਹੋਇਆਗਾ। ਇਹ ਇਹਦਾ ਰੇਟ ਹੈਗਾ ਭਰਾਵੋ, ਫੋਰ ਬਾਈ ਫੋਰ ਦਾ ਰੇਟ ਹੈਗਾਗਾ ਸੱਤ ਸੌਰੀ ਦਸ ਲੱਖ ਤੀਹ ਹਜ਼ਾਰ ਰੁਪਈਆ। ਦੋ ਹਜ਼ਾਰ ਉੱਨੀ ਮਾਡਲ ਆ, ਫੋਰ ਸਪੀਡ ਆ। ਇਹਦਾ ਰੇਟ ਤੁਹਾਨੂੰ ਦੱਸ ਕੇ ਹਟੇ ਆ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ। ਨੌ ਸੌ ਸੱਠ ਮੋਡੀਫਾਈ ਹੋਇਆ ਸਾਡੇ ਕੋਲ ਟਰੈਕਟਰ ਆਇਆ ਹੋਇਆ ਭਰਾਵੋ, ਇਹਦਾ ਰੇਟ ਹੈਗਾਗਾ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਛੱਤੀ ਤੀਹ ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ। ਬਿਲਕੁਲ ਨਵਾਂ ਟਰੈਕਟਰ, ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਹੈਗਾ। ਇਹਦਾ ਰੇਟ ਹੈਗਾ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਛੇ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ ਭਰਾਵੋ ਇਹਦਾ। ਅੱਗੇ ਖੜਿਆ ਸਾਡੇ ਕੋਲੇ ਦੋ ਸੌ ਪੈਂਹਠ ਖੜਿਆ, ਚਾਰ ਸੌ ਪਝੱਤਰ ਖੜੇ ਆ, ਪੰਜਾਹ ਪੰਜਾਹ ਡੀ ਖੜਾ, ਅੱਠ ਸੌ ਪਚਵੰਜਾ ਖੜਾ, ਐਸ਼ਰ ਚਾਰ ਸੌ ਪਚਾਸੀ ਖੜਾ ਗਾ, ਐਸ਼ਰ ਚਾਰ ਸੌ ਪਚਾਸੀ ਖੜਾ ਗਾ। ਕਿਵੇਂ ਪੰਜਾਹ ਪੰਜਾਹ ਡੀ ਤੁਹਾਨੂੰ ਦੱਸਣਾ ਚਾਹੁੰਦੇ ਭਰਾਵੋ, ਦੋ ਹਜ਼ਾਰ ਸੋਲਾਂ ਮਾਡਲ ਆ, ਕਨੋਪੀ ਵਗੈਰਾ ਉੱਤੇ ਲੱਗੀ ਹੋਈ ਆ, ਬਹੁਤ ਵਧੀਆ ਸਾਫ਼ ਹਾਲਤ 'ਚ ਆ। ਇਹਦਾ ਰੇਟ ਹੈਗਾ ਭਰਾਵੋ ਚਾਰ ਲੱਖ ਤੇ ਪਚਾਨਵੇਂ ਹਜ਼ਾਰ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਭਰਾਵੋ ਇਹਦਾ ਰੇਟ ਆ ਟਰੈਕਟਰ ਦਾ। ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ ਪੰਜਾਬ ਨੰਬਰ ਤੇ, ਮੰਨ ਲਓ ਸਾਢੇ ਤਿੰਨ ਲੱਖ ਰੁਪਏ ਦਾ ਲੋਨ ਵੀ ਕਰਵਾ ਦਿਆਂਗੇ। ਅੱਗੇ ਸੋਨਾਲੀਕਾ ਦੋ ਹਜ਼ਾਰ ਚੌਦਾਂ ਮਾਡਲ ਖੜਾ ਹੈਗਾ, ਨਵੇਂ ਟਾਇਰ ਆ ਇਹਦੇ ਟਰੈਕਟਰ ਦੇ, ਇਹਦਾ ਰੇਟ ਚਾਰ ਲੱਖ ਤੀਹ ਹਜ਼ਾਰ ਰੁਪਈਆ ਹੈਗਾ। ਅੱਗੇ ਆ ਗਿਆ ਦੋ ਸੌ ਪੈਂਹਠ, ਦੋ ਸੌ ਪੈਂਹਠ ਦੋ ਹਜ਼ਾਰ ਬਾਈ ਮਾਡਲ ਦਾ ਟਰੈਕਟਰ, ਨਵਾਂ ਟਰੈਕਟਰ ਆ ਬਿਲਕੁਲ ਭਰਾਵੋ, ਬਿਲਕੁਲ ਨਵਾਂ ਪੀਸ ਆਇਆਗਾ। ਇਹਦਾ ਰੇਟ ਹੈਗਾ ਸਾਢੇ ਚਾਰ ਲੱਖ ਰੁਪਈਆ ਆ, ਮਤਲਬ ਸੱਤਰ ਪਝੱਤਰ ਹਜ਼ਾਰ ਰੁਪਈਆ ਟਰੈਕਟਰ ਭਰ ਕੇ ਇਹ ਤੁਸੀਂ ਖਰੀਦ ਕੇ ਲਿਆ ਸਕਦੇ ਹੋ। ਅੱਗੇ ਚਾਰ ਸੌ ਪਝੱਤਰ ਖੜਾ ਹੈਗਾ, ਦੋ ਹਜ਼ਾਰ ਇੱਕੀ ਮਾਡਲ, ਇਹ ਵੀ ਬਿਲਕੁਲ ਨਵਾਂ ਟਰੈਕਟਰ ਆ। ਇਹਦਾ ਰੇਟ ਹੈਗਾ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਅੱਗੇ ਆ ਗਿਆ ਪੈਂਤੀ ਦਸ, ਸਿੰਗਲ ਕਲੱਚ ਆ ਭਰਾਵੋ, ਸਾਦਾ ਸਟੀਅਰਿੰਗ ਆ, ਇਹ ਮੈਨੂਅਲ ਸਟੀਅਰਿੰਗ ਆ ਤੇ ਪੈਂਤੀ ਦਸ ਹੌਲੈਂਡ ਆ ਇਹ। ਇਹਦਾ ਰੇਟ ਹੈਗਾ ਭਰਾਵੋ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਨਵੇਂ ਟਾਇਰ ਆ, ਨਵੇਂ ਟਾਇਰ ਆ ਇਹਦੇ ਬਿਲਕੁਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਆ, ਬਿਲਕੁਲ ਨਵੇਂ ਟਾਇਰ ਇਹਦੇ। ਅੱਗੇ ਆ ਗਿਆ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੋ ਹਜ਼ਾਰ ਚੌਦਾਂ ਮਾਡਲ ਆ, ਬਿਲਕੁਲ ਨਵੇਂ ਟਾਇਰ ਆ। ਇਹਦਾ ਰੇਟ ਹੈਗਾ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ, ਬਿਲਕੁਲ ਨਵੇਂ ਟਾਇਰ। ਅੱਗੇ ਗਿਆ ਚਾਰ ਸੌ ਪਚਾਸੀ, ਚਾਰ ਸੌ ਪਚਾਸੀ ਆ ਗਿਆ ਭਰਾਵੋ, ਇਹਦਾ ਰੇਟ ਹੈਗਾ ਗਾ ਦੋ ਹਜ਼ਾਰ ਸਤਾਰਾਂ ਮਾਡਲ ਦਾ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ। ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ। ਇਹਦੇ ਉੱਤੇ ਮੰਨ ਲਓ ਸਾਢੇ ਤਿੰਨ ਲੱਖ ਰੁਪਈਏ ਦੇ ਟਰੈਕਟਰ ਤੇ ਲੋਨ ਕਰਵਾ ਕੇ ਦੇ ਦਾਂਗੇ ਕਿਸੇ ਭਰਾ ਨੇ ਵੀ। ਐ ਮੰਨ ਲਓ ਪਝੱਤਰ ਅੱਸੀ ਹਜ਼ਾਰ ਰੁਪਈਆ ਭਰ ਕੇ ਵੀ ਤੁਸੀਂ ਵੜੈਚ ਟਰੈਕਟਰ ਤੋਂ ਟਰੈਕਟਰ ਆ ਕੇ ਖਰੀਦ ਸਕਦੇ ਹੋ। ਕਾਫੀ ਗਿਣਤੀ 'ਚ ਭਰਾਵੋ ਵੜੈਚ ਟਰੈਕਟਰ ਤੇ ਟਰੈਕਟਰ ਲੱਗੀ ਰਹਿੰਦੇ ਆ। ਟਰੈਕਟਰ ਲੋਨ ਮੇਲਾ ਵੀ ਸਟਾਰਟ ਹੀ ਆ। ਤੁਸੀਂ ਕਿਸੇ ਵੀ ਟਰੈਕਟਰ ਤੇ ਲੋਨ ਕਰਵਾਉਣਾ ਤਾਂ ਲੋਨ ਕਰਵਾ ਕੇ ਲਿਆ ਸਕਦੇ ਹੋ। ਸਾਡੇ ਕੋਲੇ ਕੋਈ ਇਹੋ ਜਿਹਾ ਕੋਈ ਟਰੈਕਟਰ ਨਹੀਂ ਹੁੰਦਾ ਹੈਗਾ ਵੀ ਕਿਹਨਾਂ ਤੇ ਲੋਨ ਨਹੀਂ ਹੁੰਦਾ। ਤਕਰੀਬਨ ਸਾਰੇ ਟਰੈਕਟਰਾਂ ਤੇ ਸਾਡੇ ਕੋਲੇ ਲੋਨ ਹੋ ਜਾਂਦਾ ਹੈਗਾ। ਇੱਕ ਟਰੈਕਟਰ ਸਾਡੇ ਕੋਲੇ ਹਰਿਆਣਾ ਨੰਬਰ ਆ, ਬਾਕੀ ਸਾਰੇ ਪੰਜਾਬ ਨੰਬਰ ਟਰੈਕਟਰ ਹੁੰਦੇ ਸਾਡੇ ਕੋਲੇ। ਬਹੁਤ ਹੀ ਵਧੀਆ ਹਾਲਤ 'ਚ ਟਰੈਕਟਰ ਸਾਡੇ ਕੋਲੇ ਭਰਾਵੋ ਵੜੈਚ ਟਰੈਕਟਰ ਦੇ ਹੁੰਦੇ ਆ। ਸਾਤੋਂ ਕਦੋਂ ਵੀ ਤੁਸੀਂ ਆ ਕੇ ਕੋਈ ਵੀ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਤੋਂ ਆ ਕੇ ਤੁਸੀਂ ਕੋਈ ਵੀ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਤੁਹਾਨੂੰ ਇਹ ਨੰਬਰ ਦਿੱਤੇ ਹੀ ਹੋਏ ਆ, ਮਤਲਬ ਇਹ ਮੇਰਾ ਨੰਬਰ ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌਂ ਸੌ, ਇੱਧਰ ਤੁਹਾਨੂੰ ਨੰਬਰ ਦਿੱਤਾ ਹੋਇਆ ਹੈਗਾ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਇਹ ਮੇਰੇ ਫਾਦਰ ਸਾਹਿਬ ਦਾ ਨੰਬਰ ਆ। ਆ ਸਾਡੀ ਵੀ ਟੀਮ ਦਾ ਨੰਬਰ ਆ ਤਿਰਾਸੀ ਛੇ ਸੌ ਛੇ ਇਕਵੰਜਾ ਦੋ ਸੌ ਬਿਆਸੀ, ਤਿਰਾਸੀ ਛੇ ਸੌ ਛੇ ਇਕਵੰਜਾ ਦੋ ਸੌ ਬਿਆਸੀ। ਇਹ ਨੰਬਰਾਂ ਤੇ ਭਰਾਵੋ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਧੰਨਵਾਦ।